ਐਸਐਸਪੀ ਗੁਰਦਾਸਪੁਰ ਆਈਪੀਐਸ ਅਦਿੱਤਿਆ ਦੇ ਦਿਸ਼ਾ ਨਿਰਦੇਸ਼ਾਂ ਤੇ ਟ੍ਰੈਫਿਕ ਪੁਲਿਸ ਧਾਲੀਵਾਲ ਦੇ ਵੱਲੋਂ ਡੰਡਵਾ ਰੋਡ ਚੌਕ ਵਿਖੇ ਵਿਸ਼ੇਸ਼ ਨਾਕਾਬੰਦੀ ਕਰਕੇ ਅਧੂਰੇ ਕਾਗਜ਼ ਵਾਲੇ ਵਾਹਨਾਂ ਦੇ ਚਲਾਨ ਕੀਤੇ ਗਏ ਨੇ। ਇਸ ਮੌਕੇ ਵਿਸ਼ੇਸ਼ ਤੌਰ ਤੇ ਡੀਐਸਪੀ ਤਜਿੰਦਰ ਸਿੰਘ ਤੇ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਸਣੇ ਪੂਰੀ ਧਾਰੀਵਾਲ ਪੁਲਿਸ ਦੀ ਟੀਮ ਹਾਜ਼ਰ ਰਹੀ ਹੈ। ਬੁਲਟ ਮੋਟਰਸਾਈਕਲਾਂ ਨੂੰ ਇੱਕ ਵਾਰ ਫੇਰ ਪੁਲਿਸ ਨੇ ਕਾਬੂ ਕੀਤਾ ਤੇ ਕੁਝ ਚਾਲਕਾਂ ਦੇ ਵੱਲੋਂ ਟੈਲੀਫੋਨਾਂ ਦੇ ਉੱਤੇ ਸਿਫਾਰਸ਼ਾਂ ਲੜਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਅਧਿਕਾਰੀਆਂ ਨੇ ਉਹਨਾਂ ਦੀ ਇੱਕ ਨਾ ਸੁਣੀ ਹੈ, ਇਹਨਾਂ ਨੂੰ ਇੰਪਾਊਂਡ ਕਰ ਦਿੱਤਾ। ਤੇ ਗੱਲਬਾਤ ਦੇ ਦੌਰਾਨ ਡੀਐਸਪੀ ਤਜਿੰਦਰ ਸਿੰਘ ਦਾ ਇਹ ਕਹਿਣਾ ਹੈ ਕਿ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਮਾਪੇ ਵਹੀਕਲ ਦੇ ਕੇ ਬਾਜ਼ਾਰਾਂ ਦੇ ਵਿੱਚ ਕੱਢ ਦਿੰਦੇ, ਉਹਨਾਂ ਖਿਲਾਫ ਵੀ ਹੁਣ ਪਰਚਾ ਕੀਤਾ ਜਾਵੇਗਾ। ਗੱਲਬਾਤ ਦੌਰਾਨ ਡੀਐਸਪੀ ਸਾਹਿਬ ਨੇ ਕਿਹਾ ਕਿ ਸਮੁੱਚੇ ਗੁਰਦਾਸਪੁਰ ਦੇ ਵਿੱਚ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਲਗਾਤਾਰ ਹੀ ਅਧੂਰੇ ਵਾਹਨ ਚਾਲਕਾਂ ਦੇ ਚਲਾਨ ਕੀਤੇ ਜਾ ਰਹੇ ਨੇ।
ਅੱਛਾ, ਬਾਹੁਕਮ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਧਾਰੀਵਾਲ ਤੇ ਕੰਪਲੇਂਟ ਜ਼ਿਆਦਾ ਸੀ ਕਿ ਬੁਲਟ ਪਟਾਕੇ ਜਾਂ ਹੋਰ ਵੀ ਬੜੇ ਚੱਲਦੇ ਵਹੀਕਲ ਚੱਲਦੇ, ਉਸ ਸੰਬੰਧ ਵਿੱਚ ਹੀ ਆਏ ਤੇ 10-15 ਚਲਾਨ ਹੀ ਕੱਟੇ ਆ। ਤੇ ਇਲੈਕਸ਼ਨ ਵੀ ਚੱਲ ਰਹੀ ਹੈ, ਇਲੈਕਸ਼ਨ ਸੰਬੰਧ ਵੀ ਹੈਗੀ। ਕੱਢ ਲਏ, 10-15 ਕੱਢ ਲਏ।
ਕਿਹੜੇ ਕਿਹੜੇ ਮੋਟਰਸਾਈਕਲ?
ਕੁਝ ਬੁਲਟ ਹੈ, ਕੋਈ ਦੂਸਰੇ ਵਿਦਆਊਟ ਨੰਬਰ ਹੈ।
ਦੇਖਿਆ ਜਾ ਕਿ ਕੁਝ ਲੋਕ ਫੋਨ ਤੇ ਗੱਲ ਵੀ ਕਰਾਉਂਦੇ, ਕਿੰਨਾ ਲੋਕਾਂ ਨਾਲ ਗੱਲ ਕਰਾਉਂਦੇ?
ਫੋਨ ਕਰਾਉਂਦੇ, ਜੋ ਮਰਜ਼ੀ ਕਰਾਉਣ, ਹੈ ਇਹਨੂੰ ਗੱਲ ਨਹੀਂ ਕਰਦੇ। ਜਿਹੜੇ ਮਾਪੇ ਸਕੂਟਰ ਤੇ ਦੌੜਦੇ ਉਹਨਾਂ ਨੂੰ ਨਾ ਦੇਣ, ਨਹੀਂ ਤਾਂ ਉਹਨਾਂ ਦੇ ਮਾਪੇ ਦੇ ਪਰਚਾ ਰਜਿਸਟਰਡ ਹੋਏਗਾ।
ਦੇਖਿਆ ਜਾ ਜਿਹੜੇ ਈ ਰਿਕਸ਼ਾ ਵਾਲੇ ਆ, ਬਹੁਤ ਜ਼ਿਆਦਾ ਸੜਕ ਦੇ ਕਿਨਾਰੇ ਲੱਗੇ ਹੁੰਦੇ, ਇਹਨਾਂ ਦੇ ਕਾਰਵਾਈ ਕੀ?
ਇਹਨਾਂ ਤੇ ਕਾਰਵਾਈ ਕਰਨੀ, ਹੁਣ ਲੈ ਕੇ ਥਾਣੇ ਬੰਦ ਕਰਨੀ ਥੋੜੀ।
ਇਹਨਾਂ ਦੇ ਕੋਈ ਲਾਇਸੈਂਸ ਨਹੀਂ ਬਣਿਆ, ਨਾ ਕੋਈ ਨੰਬਰ ਹੁੰਦਾ।
ਇਹ ਦੇਖ ਲੈਂਦੇ ਹੁਣ ਜਾ ਕੇ।
ਐਸਐਸਪੀ ਗੁਰਦਾਸਪੁਰ ਆਈਪੀਐਸ ਅਦਿੱਤਿਆ ਦੇ ਦਿਸ਼ਾ ਨਿਰਦੇਸ਼ਾਂ ਤੇ ਟ੍ਰੈਫਿਕ ਪੁਲਿਸ ਧਾਲੀਵਾਲ ਦੇ ਵੱਲੋਂ ਡੰਡਵਾ ਰੋਡ ਚੌਕ ਵਿਖੇ ਵਿਸ਼ੇਸ਼ ਨਾਕਾਬੰਦੀ ਕਰਕੇ ਅਧੂਰੇ ਕਾਗਜ਼ ਵਾਲੇ ਵਾਹਨਾਂ ਦੇ ਚਲਾਨ ਕੀਤੇ ਗਏ ਨੇ। ਇਸ ਮੌਕੇ ਵਿਸ਼ੇਸ਼ ਤੌਰ ਤੇ ਡੀਐਸਪੀ ਤਜਿੰਦਰ ਸਿੰਘ ਤੇ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਸਣੇ ਪੂਰੀ ਧਾਰੀਵਾਲ ਪੁਲਿਸ ਦੀ ਟੀਮ ਹਾਜ਼ਰ ਰਹੀ ਹੈ। ਬੁਲਟ ਮੋਟਰਸਾਈਕਲਾਂ ਨੂੰ ਇੱਕ ਵਾਰ ਫੇਰ ਪੁਲਿਸ ਨੇ ਕਾਬੂ ਕੀਤਾ ਤੇ ਕੁਝ ਚਾਲਕਾਂ ਦੇ ਵੱਲੋਂ ਟੈਲੀਫੋਨਾਂ ਦੇ ਉੱਤੇ ਸਿਫਾਰਸ਼ਾਂ ਲੜਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਅਧਿਕਾਰੀਆਂ ਨੇ ਉਹਨਾਂ ਦੀ ਇੱਕ ਨਾ ਸੁਣੀ ਹੈ, ਇਹਨਾਂ ਨੂੰ ਇੰਪਾਊਂਡ ਕਰ ਦਿੱਤਾ। ਤੇ ਗੱਲਬਾਤ ਦੇ ਦੌਰਾਨ ਡੀਐਸਪੀ ਤਜਿੰਦਰ ਸਿੰਘ ਦਾ ਇਹ ਕਹਿਣਾ ਹੈ ਕਿ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਮਾਪੇ ਵਹੀਕਲ ਦੇ ਕੇ ਬਾਜ਼ਾਰਾਂ ਦੇ ਵਿੱਚ ਕੱਢ ਦਿੰਦੇ, ਉਹਨਾਂ ਖਿਲਾਫ ਵੀ ਹੁਣ ਪਰਚਾ ਕੀਤਾ ਜਾਵੇਗਾ। ਗੱਲਬਾਤ ਦੌਰਾਨ ਡੀਐਸਪੀ ਸਾਹਿਬ ਨੇ ਕਿਹਾ ਕਿ ਸਮੁੱਚੇ ਗੁਰਦਾਸਪੁਰ ਦੇ ਵਿੱਚ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਲਗਾਤਾਰ ਹੀ ਅਧੂਰੇ ਵਾਹਨ ਚਾਲਕਾਂ ਦੇ ਚਲਾਨ ਕੀਤੇ ਜਾ ਰਹੇ ਨੇ।
ਅੱਛਾ, ਬਾਹੁਕਮ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਧਾਰੀਵਾਲ ਤੇ ਕੰਪਲੇਂਟ ਜ਼ਿਆਦਾ ਸੀ ਕਿ ਬੁਲਟ ਪਟਾਕੇ ਜਾਂ ਹੋਰ ਵੀ ਬੜੇ ਚੱਲਦੇ ਵਹੀਕਲ ਚੱਲਦੇ, ਉਸ ਸੰਬੰਧ ਵਿੱਚ ਹੀ ਆਏ ਤੇ 10-15 ਚਲਾਨ ਹੀ ਕੱਟੇ ਆ। ਤੇ ਇਲੈਕਸ਼ਨ ਵੀ ਚੱਲ ਰਹੀ ਹੈ, ਇਲੈਕਸ਼ਨ ਸੰਬੰਧ ਵੀ ਹੈਗੀ।
ਕਿੰਨੇ ਚਲਾਨ ਕੱਟੇ?
ਕੱਢ ਲਏ, 10-15 ਕੱਢ ਲਏ।
ਕਿਹੜੇ ਕਿਹੜੇ ਮੋਟਰਸਾਈਕਲ?
ਕੁਝ ਬੁਲਟ ਹੈ, ਕੋਈ ਦੂਸਰੇ ਵਿਦਆਊਟ ਨੰਬਰ ਹੈ।
ਦੇਖਿਆ ਜਾ ਕਿ ਕੁਝ ਲੋਕ ਫੋਨ ਤੇ ਗੱਲ ਵੀ ਕਰਾਉਂਦੇ, ਕਿੰਨਾ ਲੋਕਾਂ ਨਾਲ ਗੱਲ ਕਰਾਉਂਦੇ?
ਫੋਨ ਕਰਾਉਂਦੇ, ਜੋ ਮਰਜ਼ੀ ਕਰਾਉਣ, ਹੈ ਇਹਨੂੰ ਗੱਲ ਨਹੀਂ ਕਰਦੇ।
ਘੱਟ ਲੱਗੀ, ਉਹਨਾਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਉਹਨਾਂ ਨੂੰ ਮੋਟਰਸਾਈਕਲ ਸਕੂਟਰ ਦੇ ਕੇ ਤੇ
ਜਿਹੜੇ ਮਾਪੇ ਸਕੂਟਰ ਤੇ ਦੌੜਦੇ, ਉਹਨਾਂ ਨੂੰ ਨਾ ਦੇਣ, ਨਹੀਂ ਤਾਂ ਉਹਨਾਂ ਦੇ ਮਾਪੇ ਦੇ ਪਰਚਾ ਰਜਿਸਟਰਡ ਹੋਏਗਾ।
ਦੇਖਿਆ ਜਾ ਜਿਹੜੇ ਈ ਰਿਕਸ਼ਾ ਵਾਲੇ ਆ, ਬਹੁਤ ਜ਼ਿਆਦਾ ਸੜਕ ਦੇ ਕਿਨਾਰੇ ਲੱਗੇ ਹੁੰਦੇ, ਇਹਨਾਂ ਦੇ ਕਾਰਵਾਈ ਕੀ ਕਰਨੀ?
ਇਹਨਾਂ ਤੇ ਕਾਰਵਾਈ ਕਰਨੇ, ਹੁਣ ਲੈ ਕੇ ਥਾਣੇ ਬੰਦ ਕਰਨੇ ਥੋੜੀ।
ਸਰ, ਇਹਨਾਂ ਦੇ ਕੋਈ ਲਾਇਸੈਂਸ ਵੀ ਨਹੀਂ ਬਣੇ, ਨਾ ਕੋਈ ਨੰਬਰ ਹੁੰਦਾ।
ਇਹ ਦੇਖ ਲੈਂਦੇ ਹੁਣ ਜਾ ਕੇ।